ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਕੋਈ ਨਵੀਂ ਸਬਜ਼ੀ ਫਿਰ ਤਿਆਰ ਕਰਨ ਲੱਗੇ ਸੀਗੇ ਤੇ ਪੰਮ ਕਹਿੰਦੇ ਵੀ ਆਪਣਾ ਫੇਸ ਤੁਸੀਂ ਕਦੀ ਵਿਖਾਉਂਦੇ ਨਹੀਂ ਜੇ, ਇਹਦੇ ਵੀਡੀਓ 'ਚ ਵਿਖਾਇਆ ਕਰੋ। ਮੈਂ ਕਿਹਾ ਚਲੋ ਇਹ ਕੈਮਰਾਮੈਨ ਦਾ ਵੀ ਫੇਸ ਆਉਣਾ ਚਾਹੀਦਾ ਵਾ, ਤੇ ਇਸ ਕਰਕੇ ਚਲੋ ਤੁਹਾਨੂੰ ਦੱਸਦੇ ਹਾਂ ਵੀ ਅੱਜ ਅਸੀਂ ਕੀ ਬਣਾ ਰਹੇ ਹਾਂ। ਹਾਂਜੀ ਪੰਮ, ਦੱਸੋ।
ਅੱਜ ਅਸੀਂ ਮਾਂਹ ਛੋਲਿਆਂ ਦੀ ਦਾਲ ਲੱਗੇ ਬਣਾਉਣ, ਵਿੱਚ ਰਾਜਮਾਂਹ ਪਾ ਕੇ।
ਅੱਛਾ ਜੀ।
ਤੇ ਇਹਨਾਂ ਨੂੰ ਪਹਿਲਾਂ ਜਿੰਨੀ ਵੀ ਤੁਸੀਂ ਬਣਾਉਣੀ ਆ ਤੇ ਚੰਗੀ ਤਰ੍ਹਾਂ ਪਹਿਲਾਂ ਚੁਗ ਲੈਣੀ ਆ, ਵੀ ਆਪਣੇ ਰੋੜ ਜਿਹੜੇ ਆ ਨਾ, ਕਈ ਵਾਰ ਹੁੰਦੇ ਨੇ ਰੋੜ, ਤੇ ਚੁਗ ਲੈਣੇ ਆ। ਉਦਾਂ ਤਾਂ ਸਾਡੀ ਦਾਲ ਸਾਫ਼ ਹੀ ਆ।
ਹਾਂ, ਚਲੋ ਤੁਸੀਂ ਇਹਨੂੰ ਸਾਫ਼ ਸੂਫ ਕਰ ਲਓ ਤੇ ਫਿਰ ਆਪਾਂ ਵੀਡੀਓ ਸਟਾਰਟ ਕਰਦੇ ਹਾਂ।
ਹਾਂਜੀ, ਨਹੀਂ ਸਾਫ਼ ਹੀ ਆ।
ਇੱਕ ਵਾਰੀ ਚੈੱਕ ਕਰ ਲਓ ਆਪਣੇ ਤੇ ਫਿਰ ਆਪਣੇ ਸਰੋਤਿਆਂ ਨੂੰ ਦੱਸਦੇ ਹਾਂ ਵੀ ਕੀ ਮਿਕਸ ਦੋ ਤਿੰਨ ਵੈਰਾਈਟੀਆਂ ਦੀ ਕਰਕੇ ਆਪਾਂ ਲੱਗੇ ਹਾਂ ਇਹ ਦਾਲ।
ਹਾਂਜੀ। ਇਹ ਆ ਜੀ ਲੰਗਰ ਦੀ ਦਾਲ, ਮੇਰੇ ਹਸਬੰਡ ਨੂੰ ਬਹੁਤ ਪਸੰਦ ਆ ਕਾਲੀ ਦਾਲ।
ਚਲੋ ਇਹਦੇ ਨਾਲ ਇਹ ਮੇਰੇ ਫੇਵਰੇਟ ਡਿਸ਼ਾਂ ਬਣਦੀਆਂ ਪਈਆਂ ਨੇ ਤੇ ਵਧੀਆ ਲੱਗਦਾ।
ਹਾਂਜੀ। ਤੇ ਇਹਨਾਂ ਨੂੰ ਚੰਗੇ ਪਾ ਕੇ ਇੱਕ ਤਸਲੇ 'ਚ, ਕਿਸੇ ਖੁੱਲੇ ਭਾਂਡੇ 'ਚ, ਇਹ ਕਾਲੀ ਦਾਲ ਮਾਵਾਂ ਦੀ, ਨਾਲ ਹੀ ਰਾਜਮਾਂਹ, ਨਾਲ ਹੀ ਚਣਿਆਂ ਦੀ ਦਾਲ ਪਾ ਕੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ, ਵੀ ਕਈ ਦਵਾਈ ਦਵਾਈ ਵੀ ਲੱਗੀ ਹੁੰਦੀ, ਤਿੰਨ ਚਾਰ ਵਾਰੀ ਧੋ ਲੈਣਾ।
ਹਾਂ, ਠੀਕ।
ਹਾਂਜੀ, ਅਸੀਂ ਦਾਲ ਚੰਗੀ ਤਰ੍ਹਾਂ ਧੋ ਲਈ ਆ ਪੰਜਾਂ ਛੇਆਂ ਪਾਣੀਆਂ 'ਚ, ਤੇ ਪਾਣੀ ਇਹਦੇ ਵਾਸਤੇ ਮੈਂ ਪਹਿਲਾਂ ਹੀ ਧਰਤਾ।
ਇਹ ਦਾਲ ਦੱਸੋ ਵੀ ਕਿਹੜੀ ਕਿਹੜੀ ਪਾਈ ਆਪਾਂ?
ਇਹ ਮਾਵਾਂ ਦੀ ਤੇ ਚਣਿਆਂ ਦੀ ਦਾਲ ਤੇ ਨਾਲ ਰਾਜਮਾਂਹ।
ਰਾਜਮਾਂਹ, ਠੀਕ। ਇਹ ਮਿਕਸ।
ਹਾਂਜੀ, ਮਿਕਸ। ਤੇ ਪਾਣੀ ਮੈਂ ਪਹਿਲਾਂ ਹੀ 10 ਮਿੰਟ ਪਹਿਲਾਂ ਹੀ ਧਰਤਾ ਸੀ ਤੇ ਹੁਣ, ਹਾਂਜੀ, ਪਾਣੀ ਗਰਮ ਆ ਤੇ ਇਹਦੇ ਵਿੱਚ ਦਾਲ ਇਦਾਂ ਪਾ ਦੇਣੀ ਆ।
ਪਾਣੀ ਗਰਮ ਹੈ? ਠੀਕ ਹੈ। ਪਾਣੀ ਦੋਸਤੋ ਪਹਿਲਾਂ ਹੀ ਗਰਮ ਸੀਗਾ ਤੇ ਚਣਿਆਂ ਦਾਲ ਤੇ ਰਾਜਮਾਂਹ ਤੇ ਮਾਵਾਂ ਦੀ ਦਾਲ।
ਹਾਂਜੀ, ਮਾਵਾਂ ਦੀ। ਕੱਲ ਅਸੀਂ ਕੜੀ ਪਕੌੜੇ,
ਹਾਂਜੀ, ਕੱਲ ਤੁਹਾਨੂੰ ਪਤਾ ਹੀ ਸੀਗਾ, ਕੱਲ ਤੇ ਵੀਡੀਓ ਨਹੀਂ ਬਣਾਈ ਆਪਾਂ, ਹਨਾ?
ਕੱਲ ਅਸੀਂ ਕੜੀ ਬਣਾਈ। ਹਾਂ, ਕੱਲ ਨਹੀਂ ਬਣਾਈ, ਕੱਲ ਤੁਸੀਂ ਡਿਊਟੀ ਤੋਂ ਲੇਟ ਹੋ ਗਏ।
ਹਾਂ, ਕੱਲ ਮੈਂ ਲੇਟ ਹੋ ਗਿਆ ਸੀਗਾ। ਤੇ ਬਾਕੀ ਇਹ ਆ ਮੇਰੇ ਵੀਰ, ਸਪੋਰਟ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੇ ਕੋਈ ਕਮੀ ਪੇਸ਼ੀ ਲੱਗਦੀ ਆ। ਤੇ ਮੈਂ ਬਾਰ-ਬਾਰ ਪਹਿਲੀਆਂ ਵੀਡੀਓ 'ਚ ਵੀ ਇਹ ਗੱਲ ਕਹਿੰਦਾ ਤੇ ਇਸ 'ਚ ਵੀ ਕਹਿ ਦਿੰਦਾ, ਜੇ ਕੋਈ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਆ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸ ਸਕਦੇ ਹੋ, ਅਸੀਂ ਆਪਣੀ ਟਰਾਈ ਕਰਾਂਗੇ ਵੀ ਉਸ ਚੀਜ਼ ਨੂੰ ਸੁਧਾਰਨ ਦੀ। ਤੇ ਬਾਕੀ ਸਪੋਰਟ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਮੇਰੇ ਵੀਰ।
ਅਸੀਂ ਨਾਲ ਹੀ ਦਾਲ ਦੇ ਨਾਲ ਹੀ ਗਰਮੇ ਆ ਪਾਣੀ ਤੇ ਨਾਲ ਹੀ ਮਸਾਲਾ, ਅਸੀਂ ਮਸਾਲੇ ਪਾ ਦੇਣੇ ਇਹਦੇ ਵਿੱਚ।
ਠੀਕ ਹੈ ਜੀ। ਇਹ ਹਲਦੀ,
ਇਹ ਹਲਦੀ ਪਾ ਦਿੱਤੀ ਤੇ ਇਹ ਕੁੱਟੀ ਮਿਰਚ।
ਕੁੱਟੀ ਲਾਲ ਮਿਰਚ।
ਹਾਂਜੀ।
ਅੱਛਾ ਜੀ, ਇਹ ਲਾਲ ਮਿਰਚ ਪੈ ਗਈ।
ਇਹ ਮਸਾਲਾ।
ਇਹ ਹੋ ਗਿਆ ਜੀ ਮਸਾਲਾ, ਸਬਜ਼ੀ ਵਾਲਾ ਮਸਾਲਾ।
ਹਾਂਜੀ, ਤੇ ਨਾਲ ਹੀ ਨਮਕ ਪਾ ਦੇਣਾ।
ਠੀਕ ਹੈ, ਠੀਕ ਹੈ ਜੀ, ਨਮਕ ਵੀ ਪੈ ਗਿਆ। ਇਹ ਪੈ ਗਈਆਂ ਚਾਰ ਵੈਰਾਈਟੀਆਂ।
ਹਾਂਜੀ।
ਬਾਕੀ ਤੁਸੀਂ ਕੋਈ ਵੀ ਚੀਜ਼ ਆਪਣੇ ਸਵਾਦ ਅਨੁਸਾਰ ਪਾ ਸਕਦੇ ਜੀ।
ਤੇ ਇਹਨਾਂ ਨੂੰ ਇਹ ਦਾਲ ਬਣ ਤੇ 1.5-2 ਘੰਟੇ ਲੱਗਦੇ ਨੇ। ਜੇ ਕੁੱਕਰ 'ਚ ਬਣਾਈਏ, ਤਿੰਨਾਂ ਚੌਵਾਂ ਸੀਟੀਆਂ 'ਚ ਬਣ ਜਾਂਦੇ ਆ। ਮੈਂ ਇਹ 'ਚ ਤਾਂ ਬਣਾਉਂਦੀ ਆ ਵੀ ਤੁਹਾਨੂੰ ਵੀ ਚੰਗੀ ਤਰ੍ਹਾਂ ਦੇ ਵੀ ਚੀਜ਼ ਕਿੱਦਾਂ।
ਹਾਂ, ਵਧੀਆ ਵਧੀਆ।
ਹਾਂ, ਤੇ ਇਹਦੇ 'ਚ ਮੈਂ ਤਾਂ ਬਣਾਉਂਦੀ ਆ, ਇਹ 'ਚ ਮੇਰੇ 2 ਘੰਟੇ ਲੱਗ ਜਾਣੇ, ਘੰਟਾ ਡੇਢ ਘੰਟਾ 2 ਘੰਟੇ ਲੱਗ ਜਾਣੇ ਆ। ਤੇ ਓਨੇ ਚਿਰ ਆਪਾਂ ਅਸੀਂ ਆਪਣਾ ਗੰਢਾ ਕੱਟ ਲਾਂਗੇ ਤੇ ਇਹਨੂੰ ਤੜਕਾ ਲਾਉਣਾ, ਗੰਢਾ ਤੇ ਨਾਲ ਕੀ ਨਾਲ ਹੀ ਡਾਇਆ ਅਦਰਕ ਤੇ ਮਿਰਚਾਂ ਤੇ ਲਸਣ।
ਚਲੋ ਕੋਈ ਨਹੀਂ ਜੀ, ਕਈ ਵਾਰੀ ਵਿੱਚ ਸਾਡੇ ਬੋਲਣ 'ਚ ਨਾ ਮਿਸਟੇਕ ਹੋ ਜਾਂਦੀ ਆ, ਉਸ ਚੀਜ਼ ਨੂੰ ਨਜ਼ਰਅੰਦਾਜ਼ ਕਰਿਓ। ਤੇ ਅਸੀਂ ਤੁਹਾਡੇ ਹੀ ਭੈਣ ਭਰਾਵਾਂ 'ਚੋਂ ਆ ਜੀ, ਤੇ ਮਹਾਰਾਜ ਚੜ੍ਹਦੀ ਕਲਾ ਕਰੇ। ਹਾਂਜੀ ਬਿਲਕੁਲ ਜੀ, ਕਰੋ ਕਰੋ ਜੋ ਵੀ ਕਰਨਾ ਤੁਸੀਂ। ਅੱਜ ਮੈਂ ਸਾਰੀ ਵੀਡੀਓ ਤੁਹਾਡੀ ਸ਼ੂਟ ਕਰਨੀ ਹੈ, ਜੋ ਵੀ ਤੁਸੀਂ ਕਰਦੇ ਪਏ। ਇਹ ਜੀ ਆਪਣੀ ਪੰਮ ਦੀ ਰਸੋਈ, ਰਸੋਈ ਸਾਡੇ ਓਪਨ ਹੀ ਹੈ ਜੀ, ਤੁਸੀਂ ਵਿਊ ਦੇ ਸਕਦੇ ਹੋ। ਇੱਕ ਹੁੰਦੀ ਨਾ ਵੀ ਅੰਦਰ ਆਹ ਸਾਡਾ ਬਾਹਰੀ ਦਰਵਾਜ਼ਾ ਇੱਧਰ ਲੱਗਾ, ਖਿੜਕੀ ਜਿਹਨੂੰ ਕਹਿ ਦਿੰਦੇ ਹਾਂ, ਕਿਉਂਕਿ ਅਸੀਂ ਰਹਿੰਦੇ ਹਾਂ ਬਾਹਰ ਬੈਗ 'ਤੇ, ਤੇ ਇਹ ਆ ਸਾਡੀ ਜ਼ਮੀਨ ਇੱਧਰ, ਤੁਹਾਨੂੰ ਨਜ਼ਰ ਆਉਂਦੀ ਹੋਊਗੀ। ਤੇ ਰਸੋਈ ਸਾਡੀ ਓਪਨ ਹੀ ਆ ਜੀ, ਦੇਖ ਸਕਦੇ ਹੋ, ਖੁੱਲ੍ਹੀ ਹਵਾਦਾਰ। ਇਹਦੇ ਵਿੱਚ ਫਿਰ ਪੰਮ ਨੂੰ ਕੰਮ ਕਰਨ ਦੀ ਕੋਈ ਮੁਸ਼ਕਲ ਨਹੀਂ ਆਉਂਦੀ। ਇੱਕ ਤਾਂ ਗਰਮੀ ਨਹੀਂ ਲੱਗਦੀ ਕਿਉਂਕਿ ਖੁੱਲ੍ਹੀ ਹਵਾਦਾਰ ਹੋਣ ਕਰਕੇ, ਤੇ ਕੰਮ ਕਰਨ ਦਾ ਵੀ ਮਜ਼ਾ ਆਉਂਦਾ ਆ। ਬਾਕੀ ਇਹ ਚਲੋ ਮਹਾਰਾਜ ਦਾ ਸ਼ੁਕਰ ਆ, ਸੁੱਖ ਸੁਵਿਧਾਵਾਂ ਸਾਰੀਆਂ ਦਿੱਤੀਆਂ ਨੇ ਮਾਲਕ ਨੇ, ਤੇ ਇਸ ਕਰਕੇ ਵੀਡੀਓ ਵੀ ਵਧੀਆ ਬਣ ਜਾਂਦੀ ਆ। ਜੇ ਗਰਮੀ ਦਾ ਚੱਕਰ ਹੋਵੇ ਫਿਰ ਤੇ ਪਸੀਨੇ ਪਸੀਨੇ ਹੋਣ ਵਾਲੀ ਗੱਲ ਆ, ਕਿਉਂ ਪੰਮ?
ਹਾਂਜੀ, ਆ ਵੀ ਮੈਂ ਨਾਲ ਲੈ ਲਿਆ ਲਸਣ, ਅਦਰਕ ਤੇ ਗੰਢੇ ਤੇ ਨਾਲ ਮਿਰਚ, ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਛਿੱਲ ਕੇ ਧੋ ਧੂ ਕੇ ਤੇ ਕੱਟ ਲੈਣਾ ਆ, ਤੇ ਫਿਰ ਅਸੀਂ ਵਿਖਾਵਾਂਗੇ ਤੜਕਾ।
ਮਿਰਚ।
ਚਲੋ ਠੀਕ ਹੈ, ਤੜਕਾ।
ਹਾਂ, ਫਿਰ ਕੋਈ ਮੇਰੇ ਤੋਂ ਕੰਮ ਕਰਵਾਉਣਾ ਹੁਣ ਜੀ, ਵੀਡੀਓ ਦੇ ਪਿੱਛੇ ਸ਼ਾਇਦ ਮੇਰੇ ਤੋਂ ਹੋ ਸਕਦਾ ਇਹ ਕੰਮ ਸਾਰੇ ਕਰਵਾ ਲੈਣ।
ਨਹੀਂ ਨਹੀਂ, ਕੰਮ ਕੀ ਆ, ਕਿੰਨਾ ਕੁ ਕੰਮ ਆ, ਇਹ ਤਾਂ ਮੈਂ ਆਪ ਹੀ ਕਰ ਲੈਣਾ।
ਠੀਕ ਹੈ, ਨਹੀਂ ਕੋਈ ਨਾ, ਜੇ ਕੋਈ ਗੰਢੇ ਕੱਟਣ ਵਾਲਾ, ਕੋਈ ਮਿਰਚ ਕੱਟਣ ਵਾਲਾ, ਜਿਹੜਾ ਕੋਈ ਥੋਮ ਛਿੱਲਣ ਵਾਲਾ, ਮੈਨੂੰ ਦੱਸੋ, ਮੈਂ ਹੈਲਪ ਕਰੂੰਗਾ, ਕੋਈ ਗੱਲ ਨਹੀਂ, ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ, ਨੋ ਡਾਊਟ।
ਹੂੰ।
ਤੇ ਅਸੀਂ ਓਨਾ ਚਿਰ ਜੀ ਕੱਟਦੇ ਹਾਂ ਗੰਢੇ ਤੇ ਲਸਣ, ਤੇ ਵੀਡੀਓ ਨੂੰ ਫਿਰ 2-4 ਮਿੰਟ ਰੋਕਦੇ ਹਾਂ ਤੇ ਫਿਰ ਤੁਹਾਨੂੰ ਦਿਖਾਲਦੇ ਹਾਂ ਜੀ।
ਹਾਂਜੀ।
ਇਹਨੂੰ ਤੁਸੀਂ ਚੈੱਕ ਕਰ ਸਕਦੇ ਹੋ ਇੱਕ ਵਾਰੀ। ਠੀਕ ਹੈ ਜੀ।
ਹਾਂਜੀ, ਠੀਕ।
ਹਾਂ ਹਾਂਜੀ, ਜਿੰਨਾ ਚਿਰ ਅਸੀਂ ਪਿਆਜ਼ ਗੰਢੇ ਕੱਟੇ ਆ ਤੇ ਓਨੇ ਚਿਰ ਨੂੰ ਦਾਲ ਹੀ ਮੇਰਾ ਖਿਆਲ ਗਰਮ ਹੋ ਗਈ ਹਨਾ?
ਹਾਂਜੀ, ਦਾਲ ਸਾਡੀ ਬਣ ਗਈ।
ਦਾਲ ਵੀ ਰਿੱਝਣ ਡਈ।
1.5-2 ਘੰਟੇ ਹੋ ਗਏ ਆ ਤੇ ਦਾਲ ਸਾਡੀ ਬਣ ਗਈ ਆ, ਤੇ ਹੁਣ ਲਾ ਦੀ ਹੁਣ ਤੜਕਾ।
ਅੱਛਾ, ਹੁਣ ਤੜਕਾ ਲੱਗਣਾ ਵਾ। ਅੱਛਾ, ਤਾਂ ਦਾਲ ਬਣ ਗਈ ਹੈ।
ਹਾਂਜੀ। ਹਾਂਜੀ, ਦਾਲ ਬਣ ਗਈ।
ਇਹ ਤੇ ਯਾਰ ਸਾਰਿਆਂ ਨੂੰ ਵਧੀਆ ਸਿੰਪਲ ਤਰੀਕਾ ਨਹੀਂ?
ਹਾਂਜੀ, ਇਹ ਸੌਖਾ। ਕਈ ਤਾਂ ਸੰਜੀਤ ਜਦੋਂ ਦਾਲ ਧਰਦੇ ਆ ਨਾ, ਨਾਲ ਹੀ ਗੰਢਾ ਗੁੰਡਾ ਕੱਟ ਕੇ ਸਭ ਕੁਝ ਵਿੱਚੇ ਪਾ ਦਿੰਦੇ, ਤੇਲ ਵੀ।
ਹਾਂਜੀ।
ਤੇ ਮੈਂ ਵੱਖਰਾ ਹੀ ਤੜਕਾ ਲਾਉਂਦੀ ਆ ਜੇ ਉਦਾਂ ਬਣਾਉਣੀ ਆ।
ਅੱਛਾ। ਨਹੀਂ, ਇਹ ਸਿੰਪਲ ਵਧੀਆ ਹਨਾ ਬਾਅਦ ਚ।
ਹਾਂ।
ਤੇ ਅੱਛਾ, ਇਹ ਤੇਲ ਤੇਲ ਵੀ ਆਪਣੀ ਮਰਜ਼ੀ ਨਾਲ ਪਾ ਸਕਦੇ।
ਹਾਂਜੀ, ਤੇਲ ਡੇਢ ਕੁ ਕੜਛੀ, ਵੀ ਜਿੰਨਾ ਕੁ ਆਪਣਾ ਵੀ ਤੜਕਾ ਭੁੱਜ ਜੇ ਸਮਾਨ ਜਿਹੜਾ ਆ, ਗੰਢਾ, ਪਿਆਜ਼, ਜੋ ਵੀ ਲਸਣ ਲੁਸਣ ਭੁੱਜ ਜੇ।
ਅੱਛਾ, ਡੇਢ ਕੁ। ਠੀਕ ਠੀਕ ਹੈ। ਅੱਛਾ, ਹੁਣ ਇਹ ਆਪਾਂ ਇਹ ਤੜਕਾ ਹੀ ਭੁੰਨਣਾ ਵਾ ਨਾ।
ਹਾਂਜੀ।
ਲਓ ਜੀ, ਦਾਲ ਵਾਲਾ ਤੇ ਕੰਮ ਮੈਨੂੰ ਬਹੁਤ ਲੱਗਾ ਜੀ ਵਧੀਆ।
ਹਾਂਜੀ, ਦਾਲ ਬਣਨੀ ਸੌਖੀ ਆ।
ਇਹ ਤੇ ਸਾਰੀਆਂ ਨਾਲੋਂ ਕੰਮ ਸੌਖਾ ਲੱਗਾ।
ਤੇ ਲਸਣ, ਨਹੀਂ, ਇਹ ਅਦਰਕ ਆ ਤੇ ਪਿਆਜ਼ ਤੇ ਇਹ ਲਸਣ ਤੇ ਮਿਰਚਾਂ ਇਹ ਗ੍ਰਾਈਂਡ ਕਰੂੰਗੀ ਵੀ ਉਹ ਮੂੰਹ 'ਚ ਤੁਹਾਨੂੰ ਨਹੀਂ ਨਾ ਪਸੰਦ ਕੱਟ ਕੇ, ਜੇ ਕੱਟ ਕੇ ਵੀ
ਪਿਆਜ਼। ਠੀਕ ਠੀਕ ਠੀਕ, ਹਾਂਜੀ, ਕਿਉਂਕਿ ਮੈਨੂੰ ਆਹ ਲਸਣ ਜਿਹੜਾ ਨਾ ਉਹ ਜਿਹੜਾ ਮੋਟਾ ਨਹੀਂ ਗਾ ਪਸੰਦ, ਤੇ ਫਿਰ ਗ੍ਰਾਈਂਡ ਕਰ ਲੈਂਦੇ ਆ, ਉਹਦੇ ਨਾਲ ਇਹ ਆ ਵੀ।
ਆਪਣੀ ਮਰਜ਼ੀ, ਜੇ ਗ੍ਰਾਈਂਡ ਕਰਨਾ ਗ੍ਰਾਈਂਡ ਕਰਕੇ ਪਾ ਲਓ, ਨਹੀਂ ਤੇ ਕੱਟ ਕੇ ਪਾ ਲਓ, ਮੇਰਾ ਨਹੀਂ ਪਸੰਦ ਲੱਗਦਾ।
ਹਾਂ, ਉਹ ਤੁਹਾਡੀ ਚੁਆਇਸ ਹੈ ਆਪਣੀ। ਲਓ ਜੀ, ਇਹਨੂੰ ਕੀ ਆਂਦੇ ਆ?
ਗੰਢੇ ਰਗੜਨੀ।
ਗੰਢੇ ਰਗੜਨੀ। ਠੀਕ ਠੀਕ ਹੈ ਜੀ। ਹਾਂਜੀ, ਜਟਕਾ ਭਾਸ਼ਾ 'ਚ ਗੰਢੇ ਰਗੜਨੀ ਕਿਹਾ ਜਾਂਦਾ ਜੀ ਇਹਨੂੰ।
ਹਾਂਜੀ।
ਗ੍ਰਾਈਂਡਰ ਤੇ ਉਹ ਹੁੰਦਾ ਨਾ ਜਿਹਨੂੰ ਕਹਿ ਦਿੰਦੇ ਆਪਾਂ ਮੈਕਸੀ ਵਗੈਰਾ।
ਹਾਂ, ਉਹ ਮਿਕਸੀ ਹੁੰਦੀ ਆ।
ਹਾਂ।
ਮਸਾਲਾ ਜਿਹਦੇ 'ਚ ਪੀਹਦਾ ਆ, ਜੂਸ ਉਹ ਜੂਸ ਕਰਦੇ ਵੱਖਰਾ ਪੀਣਾ ਦਾ।
ਠੀਕ ਠੀਕ ਠੀਕ।
ਮਸਾਲਾ ਪੀਹ ਲਈਦਾ ਆ ਤੇ ਗੰਢੇ ਪਿਆਜ਼ ਵੀ ਕਰ ਲਈਦੇ ਉਹ 'ਚ।
ਨਹੀਂ, ਸਾਰਿਆਂ ਨਾਲੋਂ ਆਹ ਸਗੋਂ ਵਧੀਆ ਲੱਗੀ ਸਿੰਪਲ ਨਾ, ਇਹਦੇ 'ਚ ਕੋਈ ਜ਼ਿਆਦਾ ਹੱਥ ਪੈਰ ਮਾਰਨ ਦੀ ਲੋੜ ਨਹੀਂ ਹੈਗੀ। ਚਲੋ ਵਧੀਆ।
ਚਲੋ ਆਪ ਹੀ ਬਣਾ ਲਾ ਤੇ ਸਬਜ਼ੀਆਂ ਤੇ ਕੱਟੀ ਜਾਂਦੇ ਆ ਨਾਲ।
ਹਾਂ, ਇੱਕ ਨਾ ਵਿੱਚ ਪ੍ਰਾਹੁਣੇ ਵੀ ਆ ਗਏ ਸੀਗੇ ਤੇ ਉਹ ਚੱਕਰ ਕਰਕੇ ਵੀ ਥੋੜ੍ਹੀ ਜਿਹੀ ਵੀਡੀਓ ਯੂਜ਼ ਕਰਨੀ ਪਈ। ਵੈਸੇ ਤੇ ਮੇਰਾ ਸੀਗਾ ਇਰਾਦਾ ਵੀ ਲਾਈਵ ਹੀ ਚਲਾ ਦਿੰਦੇ, ਪਰ ਉਹ ਅਚਾਨਕ ਹੀ ਉਹ ਸਾਨੂੰ ਵੀਡੀਓ ਬਣਾਉਂਦੇ ਨੂੰ ਦੇਖਦੇ ਪਏ ਸੀ ਤੇ ਅਸੀਂ ਤੇ ਪਰੇਸ਼ਾਨ ਹੋ ਗਏ ਵੀ ਕਿਹੜਾ ਦੇਖਣ ਡਿਆ ਪਿਆ।
ਅੱਜ ਆਏ ਆ ਸਾਡੀ ਭੂਆ ਜੀ ਤੇ ਨਾਲ ਉਹਨਾਂ ਦੀ ਬੇਟੀ ਵੀ ਆਏ ਸੀਗੇ ਤੇ ਨਾਲ ਉਹਨਾਂ ਦਾ ਬੇਟਾ ਆਇਆ ਸੀਗਾ।
ਹਾਂ, ਸਾਡੀ ਭੂਆ ਜੀ ਆਏ ਸੀ। ਹਾਂ, ਤੇ ਕੋਈ ਨਹੀਂ, ਉਹ ਵੀ ਆਉਂਦੇ ਆ ਤੇ ਕੋਈ ਨਹੀਂ, ਤੇ ਉਹਨਾਂ ਨੂੰ ਵੀ ਰੂਬਰੂ ਕਰਾਉਂਦੇ ਤੁਹਾਡੇ।
ਹਾਂਜੀ।
ਅੱਛਾ, ਤੇਲ ਜ਼ਿਆਦਾ ਪੈ ਗਿਆ?
ਹਾਂ, ਤੇਲ ਜ਼ਿਆਦਾ ਪੈ ਗਿਆ ਸੀਗਾ।
ਠੀਕ ਠੀਕ ਠੀਕ।
ਤੇਲ ਵੈਸੇ ਵੀ ਨਾ ਸੋਹਣਾ ਘੱਟ ਹੀ ਚਾਹੀਦਾ।
ਹਾਂ, ਨਹੀਂ ਨਹੀਂ, ਇਹ ਬਿਲਕੁਲ ਨੋਰਮਲ ਹੀ ਚਾਹੀਦਾ, ਕਿਉਂਕਿ ਤੇਲ ਜਿਹੜਾ ਨਾ ਉਹ ਸਿਹਤ ਲਈ ਸਬਜ਼ੀਆਂ ਦੇ ਵਿੱਚ ਹਾਨੀਕਾਰਕ ਹੀ ਹੈ।
ਹਾਂਜੀ।
ਹਾਲੇ ਕਿ ਇਹ ਜਿਹੜਾ ਤੇਲ ਹੈ ਇਹ ਵੀ ਸਾਡਾ ਆਪਣਾ ਘਰ ਦਾ ਹੀ ਆ।
ਹਾਂਜੀ, ਆਪਣੇ।
ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜੇ ਆਪਣੀ ਚੀਜ਼ ਹੋਵੇ ਤੇ ਵਧੀਆ।
ਅਸੀਂ ਸਬਜ਼ੀਆਂ ਵੀ ਸਾਰੀਆਂ ਲਾ ਲਈਆਂ, ਲਸਣ ਵੀ ਘਰ ਦਾ, ਅਸੀਂ ਗੋਭੀ ਵੀ ਅੱਜ ਲਾ ਲਈਏ ਵੀ, ਗੋਭੀ ਦੀ ਪਨੀਰੀ ਲਿਆ ਕੇ ਤੇ ਲਾ ਲਈਏ।
ਹਾਂ, ਨੈਕਸਟ ਟਾਈਮ ਨਾ ਆਪਾਂ ਕੋਸ਼ਿਸ਼ ਵੀ ਪੰਪ ਕਰਾਂਗੇ, ਵੀਡੀਓ ਜੋ ਵੀ ਆਪਾਂ ਕਿੱਤੇ ਨੇ ਆਪਣੇ ਧੰਦਿਆਂ ਦੀ ਆਪਾਂ ਨਾ ਉਹ ਵੀ ਵਲੌਗ ਪਾਇਆ ਕਰਾਂਗੇ।
ਤੇ ਅਸੀਂ ਗਾਜਰਾਂ ਵੀ ਬੀਜ ਲਈਆਂ ਆ, ਧਨੀਆ ਵੀ, ਮੇਥਰੇ, ਮਟਰ ਰਹਿ ਗਏ ਜੇ ਉਹ ਨਾ ਤੁਸੀਂ।
ਹਾਂ, ਛੋਟੇ ਛੋਟੇ ਨਾ ਆਪਾਂ ਟਰਾਈ ਕਰਾਂਗੇ ਨਾਟਕਾਂ ਦਾ ਵੀ ਨਾ ਕਲਿੱਪ ਕੋਈ ਸੇਧ ਦੇਣ ਵਾਸਤੇ ਕੋਈ ਜਾਂ ਫਣੀ।
ਹਾਂ, ਠੀਕ। ਠੀਕ।
ਚਲੋ ਦਰਸ਼ਕ ਸਾਡੇ ਪਿਆਰ ਕਰਦੇ ਰਹਿਣ, ਅਸੀਂ ਇਸ ਚੀਜ਼ ਨੂੰ ਵੀ ਟਰਾਈ ਕਰਾਂਗੇ।
ਉਹ ਇੰਨਾ ਟਾਈਮ ਨਹੀਂ ਹੁੰਦਾ, ਰਣਜੀਤ ਹੁਣੀ ਚੱਲ ਜਾਂਦੇ ਡਿਊਟੀ ਤੇ ਸ਼ਨੀ ਐਤਵਾਰ ਛੁੱਟੀ ਹੁੰਦੀ, ਜੇ ਉਂਝ ਸਰਕਾਰੀ ਛੁੱਟੀ ਆ ਜੇ ਤੇ ਤਾਂ ਛੁੱਟੀ ਹੁੰਦੀ ਆ, ਤੇ ਪਰ ਸ਼ਨੀ ਐਤਵਾਰ ਵੀ ਡਿਊਟੀ ਹੋਣ ਲੱਗ ਜਾਂਦੀ ਆ ਕਿ ਪਾਣੀ ਆਉਣ ਕਰਕੇ।
ਹਾਂ ਹਾਂ, ਨਹੀਂ ਉਹ ਫਿਰ ਇੱਕ ਪਰਾਲੀ ਨੂੰ ਅੱਗ ਉੱਗ ਕਰਕੇ ਵੀ ਹੋ ਜਾਂਦਾ ਨਾ ਵੀ ਚਲੋ ਇਹ ਆ ਵੀ ਕੰਮ ਤੇ ਹੁਣ ਸਾਡੇ ਹੱਥ ਵੱਸ ਕੁਛ ਵੀ ਨਹੀਂ, ਜ਼ਿਮੀਂਦਾਰ ਵੀ ਕੀ ਕਰ ਸਕਦੇ ਨੇ ਵਿਚਾਰੇ।
ਹਾਂਜੀ।
ਤੇ ਪਰ ਉਹ ਫਿਰ ਉਹੀ ਗੱਲ ਸਾਡੇ ਵਾਸਤੇ ਵੀ ਤਲਵਾਰ ਲਟਕਦੀ ਹੈ, ਨੌਕਰੀ ਕੀ ਤੇ ਨਖਰਾ ਕੀ, ਕਹਿਣਾ ਪੈਂਦਾ।
ਮੈਂ ਜੀਰਾ ਲੈ ਆਵਾਂ।
ਹਾਂਜੀ, ਲਿਆਓ ਲਿਆਓ ਤੁਸੀਂ ਜੀ। ਬਾਕੀ ਤੁਸੀਂ ਸਾਨੂੰ ਹੌਸਲਾ ਦਿੰਦੇ ਰਹੋ, ਅਸੀਂ ਟਰਾਈ ਮਾਰਦੇ ਰਹਾਂਗੇ। ਮਾਇੰਡ ਦੇ ਵਿੱਚ ਥੋਟ ਤੇ ਬੜੇ ਆਉਂਦੇ ਨੇ ਵੀ ਆਹ ਚੀਜ਼ ਕਰੀਏ, ਆਹ ਚੀਜ਼ ਅਪਲਾਈ ਕਰੀਏ, ਤੇ ਪਰ ਉਸ ਚੀਜ਼ ਦੇ ਵਿੱਚ ਟਾਈਮ ਦੀ ਬਹੁਤ ਜ਼ਰੂਰਤ ਹੁੰਦੀ ਆ ਤੇ ਟਾਈਮ ਥੋੜ੍ਹਾ ਜਿਹਾ ਘੱਟ ਹੋਣ ਕਰਕੇ ਜਿੰਨਾ ਕੁ ਟਾਈਮ ਹੁੰਦਾ ਫਿਰ ਵੀ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ ਵੀ ਦਰਸ਼ਕਾਂ ਦੇ ਰੂਬਰੂ ਹੋਈਏ ਤੇ ਪਿਆਰ ਸਤਿਕਾਰ ਤੁਸੀਂ ਦਿੰਦੇ ਰਹੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦੇ ਰਹੋ ਤੇ ਅਸੀਂ ਵੀ ਇਸੇ ਪਿਆਰ ਸਦਕਾ ਹੀ ਅਗਾਂਹ ਚੱਲਦੇ ਰਹਾਂਗੇ।
ਆ ਜਾਓ ਸੁਨਪ੍ਰੀਤ। ਹਾਂਜੀ, ਸਾਡਾ ਤੇਲ ਗਰਮ ਹੋ ਗਿਆ ਆ ਤੇ ਨਾਲ ਹੀ ਆਪਾਂ ਇਹਨੂੰ
ਉਹ ਇਹ ਤਾਂ ਬਹੁਤ ਗਰਮ ਹੈ, ਥੋੜ੍ਹਾ ਜਿਹਾ ਬਚ ਕੇ।
ਛਿੱਟਾ ਪੈ ਗਿਆ। ਹਾਂਜੀ, ਨਾਲ ਹੀ ਲਸਣ ਨੂੰ ਤੇ ਨਾਲ ਹੀ ਅਦਰਕ ਨੂੰ ਪਾ ਲੈਣਾ।
ਠੀਕ, ਇਹ ਗੰਢੇ ਬਾਅਦ ਚ ਪਾਉਣੇ?
ਹਾਂਜੀ, ਇਹਨਾਂ ਨੂੰ ਥੋੜਾ ਜਿਹਾ ਭੁੰਨ ਕੇ ਤੇ ਨਾਲ ਹੀ ਅਸੀਂ ਇਹ ਜੀਰਾ ਪਾ ਦੇਣ ਲੱਗੇ ਆ।
ਥੋੜ੍ਹਾ ਜਿਹਾ ਉੱਚੀ ਜੇ ਬੋਲੋ ਤੇ ਵਧੀਆ। ਜੀਰਾ, ਠੀਕ ਹੈ ਜੀ।
ਹਾਂਜੀ, ਜੀਰਾ।
ਇਹ ਪੈ ਗਿਆ ਜੀਰਾ, ਇਹ ਸਵਾਦ ਵਾਸਤੇ।
ਹਾਂਜੀ, ਜੀਰਾ ਵਧੀਆ ਲੱਗਦਾ ਦਾਲ 'ਚ।
ਸਵਾਦ ਵਾਸਤੇ ਕੋਈ ਵੀ ਤੁਸੀਂ ਚੀਜ਼ ਨੂੰ ਅਜਮਾ ਸਕਦੇ ਜੇ, ਕਿਉਂਕਿ ਹਰ ਇੱਕ ਚੀਜ਼ ਦਾ ਆਪੋ ਆਪਣਾ ਸਵਾਦ ਆ ਤੇ ਆਪੋ ਆਪਣੀ ਅਹਿਮੀਅਤ ਆ। ਜੀਰੇ ਦੀ ਜਗ੍ਹਾ ਤੇ ਨਮਕੀਨ ਨਹੀਂ ਲੈ ਸਕਦਾ ਤੇ ਨਮਕੀਨ ਦੀ ਜਗ੍ਹਾ ਜੀਰਾ ਨਹੀਂ ਲੈ ਸਕਦਾ।
ਸਹੀ ਗੱਲ। ਹਾਂਜੀ, ਇਦਾਂ ਦਾ ਸਾਡਾ ਬਰਾਊਨ ਜਿਹਾ ਥੋੜਾ ਜਿਹਾ ਹੋ ਜੇ ਨਾ, ਨਾਲ ਹੀ ਅਸੀਂ ਪਿਆਜ਼ ਪਾ ਦੇਣਾ। ਪਹਿਲਾਂ ਆਪਾਂ ਲਸਣ ਨੂੰ ਤੇ ਅਦਰਕ ਨੂੰ ਭੁੰਨ ਲੈਣਾ ਤੇ ਫਿਰ ਪਿਆਜ਼ ਪਾ ਦੇਣਾ।
ਠੀਕ। ਲਓ ਜੀ, ਇਹ ਲੱਗਦਾ ਪਿਆ ਜੇ ਤੜਕਾ, ਗੰਢੇ ਤੇ ਪਿਆਜ਼ ਤੇ ਲਸਣ ਤੇ ਮਿਰਚਾਂ।
ਹਾਂਜੀ।
ਤੇ ਇਹਦੇ ਵਿੱਚ ਇੰਨੀਆਂ ਕੁ ਮਿਰਚਾਂ ਕਾਫੀ ਨੇ ਜਿਹੜੀਆਂ ਦਾਲ ਦੇ ਵਿੱਚ?
ਨਹੀਂ, ਮੈਂ ਪਾਤੀਆਂ ਸੀ ਮਿਰਚਾਂ ਵੀ ਨਾਲ।
ਅੱਛਾ, ਉਹ ਪਾਈਆਂ, ਠੀਕ ਠੀਕ, ਸੌਰੀ ਮੈਨੂੰ ਯਾਦ ਭੁੱਲ ਗਿਆ।
ਹਾਂ, ਮਿਰਚਾਂ ਤੇ ਲਸਣ ਮੈਂ ਗ੍ਰਾਈਂਡ ਕਰ ਲਿਆ ਸੀਗਾ ਤੇ ਉਹਦੇ ਵਿੱਚ ਵੀ ਮੈਂ ਪਾਈਆਂ ਸੀ ਕੁੱਟੀਆਂ ਮਿਰਚਾਂ।
ਠੀਕ ਠੀਕ ਠੀਕ।
ਲਓ ਜੀ ਦਾਲ, ਫਿਰ ਇਹ ਵਿੱਚ ਹੀ ਬਸ ਦਾਲ ਦੇ ਪਾਉਣੀ ਹੈ ਤੇ ਦਾਲ ਰੈਡੀ, ਦਾਲ ਬਣ ਗਈ ਜੀ।
ਹਾਂਜੀ, ਦਾਲ ਬਣ ਗਈ। ਦਾਲ ਤੇ ਬਹੁਤ ਸੌਖੀ ਹੈ ਬਣਨੀ।
ਚਲੋ ਵਧੀਆ, ਮੈਨੂੰ ਪਹਿਲਾਂ ਪਤਾ ਨਹੀਂ ਨਾ, ਹੋ ਸਕਦਾ ਦਰਸ਼ਕਾਂ ਨੂੰ ਪਹਿਲਾਂ ਪਤਾ ਹੀ ਹੋਵੇ, ਪਰ ਮੈਨੂੰ ਪਹਿਲਾਂ ਪਤਾ ਨਹੀਂ ਸੀ।
ਤੁਹਾਨੂੰ ਪਤਾ ਹੈ ਵੀ ਔਖੀ ਆ?
ਹਾਂ, ਮੈਂ ਤੇ ਕਿਹਾ ਸ਼ਾਇਦ ਕਾਫੀ ਕੁਛ ਕਰਨਾ ਪੈਂਦਾ।
ਨਹੀਂ, ਇਹ ਤੇ ਇੰਨਾ ਕੀ ਟਾਈਮ ਲੱਗਦਾ ਹੈ। ਇਹਦੇ ਵਿੱਚ ਟਮਾਟਰ ਵੀ ਪਾਉਣਾ ਹੋਵੇ ਤਾਂ ਪਾ ਸਕਦੇ, ਪਰ ਮੈਂ ਨਹੀਂ ਪਾਇਆ।
ਟਮਾਟਰ ਹਾਂ, ਆਪੋ ਆਪਣੇ ਉਹੀ ਨਾ, ਜੇ ਜਾਇਕਾ ਹੋਰ ਬਣਾਉਣਾ ਤੇ ਤੁਸੀਂ ਵੈਰਾਈਟੀ ਹੋਰ ਵੀ ਪਾ ਸਕਦੇ ਜੇ। ਬਾਕੀ ਇਹ ਆ ਵੀ ਥੋੜ੍ਹਾ ਜਿਹਾ ਮਸਾਲਿਆਂ ਤੋਂ ਜੇ ਗੁਰੇਜ਼ ਕੀਤਾ ਜਾਵੇ ਤੇ ਵਧੀਆ। ਮਸਾਲੇ ਟੇਸਟ ਨੂੰ ਚਲੋ ਵਧਾ ਤੇ ਦਿੰਦੇ ਨੇ, ਪਰ ਸਿਹਤ ਲਈ ਜ਼ਿਆਦਾ ਐਸਿਡਿਟੀ ਬਹੁਤ ਕਰਦੇ ਆ,
ਉਹ ਬਾਅਦ ਵਿੱਚ ਸਾੜ ਪੈਣ ਲੱਗ ਪੈਂਦਾ ਹੈ ਨਾ ਜਾਂ ਮਸਾਲੇ ਪਾ ਲਓ। ਹਾਂਜੀ।
ਤੇ ਉਹ ਚੀਜ਼ ਕਰਕੇ ਜੱਚਦਾ ਮਿੱਚਦਾ ਕੰਮ ਥੋੜ੍ਹਾ ਜਿਹਾ ਹੋਵੇ ਤੇ ਵਧੀਆ। ਹੋਰ ਟੇਸਟ ਵਧਾਉਣ ਵਾਸਤੇ ਚੀਜ਼ਾਂ ਵਧੀਆ ਤਾਂ ਹੈ ਨੇ, ਪਰ ਜੇ ਉਹ ਚੀਜ਼ ਦਾ ਫਾਇਦਾ ਤੇ ਨੁਕਸਾਨ ਵੀ ਹੈ।
ਹੁਣ ਮੈਂ ਆਪਣੇ ਹੱਥੀਂ ਰਣਜੀਤ ਹੁਣਾਂ ਨੂੰ ਬਣਾ ਬਣਾ ਖਵਾਉਂਦੀ ਆ ਨਾ, ਤੇ ਰਾਤੀ ਮੇਰੇ ਮਨ 'ਚ ਵਿਚਾਰ ਆ ਗਿਆ, ਫਤਿਹ ਲੰਮੇ ਪਏ ਸੀ ਮੇਰੇ ਨਾਲ, ਤੇ ਮੈਂ ਉਹਨਾਂ ਨੂੰ ਕਿਹਾ ਵੀ ਫਤਿਹ, ਜਦੋਂ ਤੁਹਾਡਾ ਵਿਆਹ ਹੋ ਗਿਆ ਤੇ ਮੈਂ ਮਰ ਗਈ ਤੇ ਕੀ ਨਾ ਇਹਦਾ ਆਪਣੇ ਪਾਪਾ ਨੂੰ ਪੁੱਛਿਆ ਕਰੋਗੇ ਤੇ ਵਹੁਟੀ ਪੁੱਛਿਆ ਕਰੂਗੀ।
ਹੂੰ। <laughs>
ਤੇ ਕਹਿੰਦੇ ਕੀ ਆਂਦਾ ਸੀ ਅੱਗੋਂ ਰਣਜੀਤ?
ਕਹਿੰਦਾ ਸੀ ਕੋਈ ਨਹੀਂ, <laughs> ਮੈਂ ਉਹ ਨਾ ਪੁੱਛਿਆ ਕਰੋ, ਮੈਂ ਪੁੱਛ ਲਿਆ ਕਰੂੰਗਾ, ਮੈਂ ਪਾਪਾ ਨੂੰ ਪੁੱਛੂੰਗਾ।
ਆਹੋ, ਮੈਂ ਪੁੱਛ ਲਿਆ ਕਰੋ। ਤੇ ਉਹ ਇੰਨਾ ਕੀ ਮਨ 'ਚ ਵਿਚਾਰ ਆਉਣਾ ਤੇ ਮੈਂ ਬੜਾ ਰਮਣੀ ਨਿਕਲ ਗਿਆ ਵੀ ਹੁਣ ਮੈਂ ਪੁੱਛਦੀ ਆ, ਕੀ ਪਤਾ ਕਿਸੇ ਨੇ ਪੁੱਛਣਾ ਵੀ ਆ ਕਿ ਨਹੀਂ।
ਅਸਲ ਦੇ ਵਿੱਚ ਨਾ ਇਨਸਾਨ ਚੱਲਦਾ ਹੀ ਵਿਚਾਰਾਂ ਨਾਲ ਆ। ਜੇ ਤਾਂ ਤੁਸੀਂ ਸੈਡਨੈਸ ਵਾਲੇ ਵਿਚਾਰ ਲੈ ਰਹੇ ਹੋ ਤਾਂ ਮੂਡ ਆਫ ਕਰ ਲਓਗੇ, ਤੇ ਜੇ ਤੁਸੀਂ ਵਿਚਾਰ ਵਧੀਆ ਹੱਸਣ ਕੁੱਦਣ ਵਾਲੇ ਲੈ ਰਹੇ ਹੋ ਤੇ ਤੁਹਾਡਾ ਜਿਹੜਾ ਮਾਇੰਡ ਆ ਉਹ ਫਰੈਸ਼ ਰਹੂਗਾ, ਪੋਜ਼ੀਟਿਵਿਟੀ 'ਚ ਜਾਊਗਾ। ਇਸ ਕਰਕੇ ਨੈਗੇਟਿਵਿਟੀ 'ਚ ਜਾਣਾ ਉਹ ਵਧੀਆ ਨਹੀਂ ਗਾ, ਉਹ ਨੁਕਸਾਨਦਾਇਕ ਆ।
ਇੰਨਾ ਕੁ ਵਿਚਾਰ
ਪੋਜ਼ੀਟਿਵ ਰਹੋ, ਕਿਸੇ ਦੀਆਂ ਗੱਲਾਂ ਦਾ ਬੁਰਾ ਨਾ ਮਨਾਓ। ਜਿਹੜਾ ਤੁਹਾਨੂੰ ਲੱਗਦਾ ਵਾ ਵੀ ਬੰਦਾ ਸਾਡੇ ਨਾਲ ਮੈਚ ਨਹੀਂ ਖਾਂਦਾ ਤੇ ਉਹਨੂੰ ਬੁਰਾ ਭਲਾ ਨਾ ਕਹੋ, ਚੁੱਪ ਕਰਕੇ ਆਪਣੇ ਆਪ ਉਸ ਤੋਂ ਕਦਮ ਪਿਛਾਂਹ ਕਰ ਲਓ। ਜੇ ਚੰਗੀ ਪੋਜ਼ੀਟਿਵ ਵਾਲਾ ਬੰਦਾ ਵੇਖੋ, ਮਾੜੇ ਚੰਗੇ ਜਿਹੜੇ ਨੇ ਨਾ ਉਹ ਹਰ ਇੱਕ ਇਨਸਾਨ ਦੇ ਵਿੱਚ ਗੁਣ ਹੁੰਦੇ ਨੇ, ਚੰਗੇ ਵੀ ਤੇ ਮਾੜੇ ਵੀ। ਇਹ ਤੁਹਾਡੇ 'ਤੇ ਡਿਪੈਂਡ ਆ ਵੀ ਤੁਸੀਂ ਚੰਗੇ ਗੁਣ ਲੈਣੇ ਉਹਦੇ ਕੋਲੋਂ ਜਾਂ ਮਾੜੇ। ਠੀਕ ਹੈ, ਬੁਰਿਆਈਆਂ ਮੇਰੇ ਕੋਲ ਵੀ ਬਹੁਤ ਹੋ ਸਕਦੀਆਂ, ਮੇਰੇ ਵਿੱਚ ਵੀ, ਤੇ ਇਹ ਤੇਰੇ ਤੋਂ ਆ, ਤੇਰੇ 'ਤੇ ਡਿਪੈਂਡ ਆ ਵੀ ਤੂੰ ਮੇਰੇ ਤੋਂ ਚੰਗਿਆਈ ਲੈਣੀ ਆ ਜਾਂ ਬੁਰਿਆਈ। ਤੇ ਬੰਦਾ ਵਿਚਾਰਾਂ ਦੇ ਸਿਰ 'ਤੇ ਹੀ ਅੱਗੇ ਚੱਲਦਾ ਵਾ, ਵਿਚਾਰ ਹੀ ਬੰਦੇ ਨੂੰ ਲਈ ਫਿਰਦੇ ਨੇ, ਉਹੀ ਹੱਸਣ ਲਾ ਦਿੰਦੇ ਆ ਤੇ ਉਹੀ ਰੋਣਾ ਲਾ ਦਿੰਦੇ।
ਨਾਲ ਹੀ ਅਸੀਂ ਕੀ ਨਾਲ ਆ ਸਾਡਾ ਭੁੱਜ ਗਿਆ ਹੋਇਆ ਸਭ ਕੁਛ, ਤੜਕਾ ਭੁੱਜ ਗਿਆ ਤੇ ਨਾਲ ਹੀ ਦਾਲ ਪਾ ਦੇਣੀ।
ਹਾਂਜੀ, ਤੜਕਾ ਗਿਆ ਭੁੱਜ। ਸਭ ਕੁਝ ਨਹੀਂ, ਤੜਕਾ ਭੁੱਜ ਗਿਆ।
ਹਾਂ, ਤੇ ਨਾਲ ਹੀ ਪਾਣੀ ਦਾਲ ਪਾ ਕੇ ਨਾ ਥੋੜੀ ਜਿਹੀ
ਅੱਛਾ, ਇਹ ਤੜਕਾ ਪਾ ਤਾ।
ਜੇ ਆਪਾਂ ਨੂੰ ਲੱਗਣ ਦੀ ਆ ਵੀ ਦਾਲ ਸਾਡੀ ਸੰਘਣੀ ਆ, ਤੇ ਇਹ ਉੱਤੇ ਧਰ ਕੇ ਤੇ ਪਾਣੀ ਗਰਮ ਕਰਕੇ ਤੇ ਫੇਰ ਪਾ ਦੇਣਾ।
ਹਾਂ, ਗਰਮ ਕਰਕੇ ਪਾਣੀ ਫਿਰ ਆਪਾਂ ਵਧਾ ਸਕਦੇ ਹਾਂ।
ਹਾਂ, ਵਧਾ ਸਕਦੇ ਆ। ਦਾਲ ਸਾਡੀ ਸੰਘਣੀ
ਇਹ ਤੇ ਉਹੀ ਪੰਜਾਬੀ ਵਾਲੀ ਕਹਾਵਤ ਹੋ ਗਈ, ਜੇ ਉਹਨਾਂ ਕੀ ਹੈ ਕਹਿੰਦੇ ਵੀ ਪ੍ਰਾਹੁਣੇ ਵਧਾ ਲਿਆ ਤੇ ਤੁਸੀਂ ਪਾਣੀ ਪਾ ਕੇ ਦਾਲ ਵਧਾ ਲਓ। ਲਓ ਜੀ, ਦਾਲ ਬਣ ਕੇ ਹੋ ਗਈ ਜੀ ਰੈਡੀ। ਤੇ ਮੈਨੂੰ ਯਾਦ ਆ ਵੀ ਆਪਣੀ ਵੀ ਦਾਲ ਥੋੜ੍ਹੀ ਜਿਹੀ ਸੰਘਣੀ ਸੀ।
ਸੰਘਣੀ ਸੀ।
ਹਾਂ, ਤੇ ਉਹੀ ਗੱਲ ਪੰਜਾਬੀਆਂ ਦੀ ਕਹਾਵਤ, ਇਸੇ ਕਰਕੇ ਚਲੋ ਇਹ ਤੇ ਵੈਸੇ ਵੀ ਗੁਰੂ ਮਹਾਰਾਜ ਨੇ ਬਖਸ਼ਿਸ਼ ਦਿੱਤੀ ਹੈ ਦਾਲ ਨੂੰ। ਇਹ ਵੈਸੇ ਹੀ ਬੜੀ ਟੇਸਟੀ ਬਣਦੀ ਆ ਇਹ ਕੁਦਰਤੀ ਤੌਰ 'ਤੇ। ਲੰਗਰਾਂ ਦੇ ਵਿੱਚ ਵੀ ਦਾਲ ਇੰਨੀ ਟੇਸਟੀ ਬਣਦੀ ਹੈ, ਸਭ ਤੋਂ ਵਧੀਆ ਬੈਸਟ ਤੇ ਮੈਨੂੰ ਉੱਥੇ ਸਗੋਂ ਲੱਗਦੀ। ਚਲੋ ਹਾਲੇ ਕਿ ਪੂਰਾ ਵਧੀਆ।
ਰਣਜੀਤ ਹੁਣਾਂ ਨੂੰ ਵੀ ਬੜੀ ਪਸੰਦ ਆ ਤੇ ਫਤਿਹ ਹੁਣਾਂ ਨੂੰ ਵੀ ਦਾਲ ਬੜੀ ਇਹ ਵਾਲੀ ਪਸੰਦ ਆ।
ਹਾਂ, ਇਹ ਆਪਣਾ ਹੋ ਗਿਆ ਰੈਡੀ ਹੈ ਨਾ।
ਹਾਂਜੀ, ਤੇ ਇਹ ਨਾਲ ਪਾਣੀ ਗਰਮ ਕਰਕੇ ਪਾ ਦੇਣੀ ਆ ਤੇ 10-15 ਮਿੰਟ ਲਈ ਫੇਰ ਆਪਾਂ ਚੰਗੀ ਤਰ੍ਹਾਂ ਦਾਲ ਨੂੰ ਰਿੰਨ ਲੈਣਾ ਵੀ ਆਪਣੀ ਦਾਲ ਜਿੰਨੀ ਪੱਕੇਗੀ ਉਨੀ ਉਹ ਮਿਲ ਜਾਏਗੀ, ਵਧੀਆ ਪੱਕੇਗੀ।
ਠੀਕ ਹੈ ਜੀ। ਹਾਂ ਹਾਂ, ਵਧੀਆ ਹੋ ਜਾਊ। ਤੇ ਵੀਡੀਓ ਫਿਰ ਓਕੇ, ਠੀਕ ਹੈ ਜੀ।
ਹਾਂਜੀ, ਜਦੋਂ ਦਾਲ ਬਣ ਜਾਂਦੀ ਫੇਰ ਅਸੀਂ
ਮੇਰੇ ਦੋਸਤਾਂ ਤੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਉਧਰ ਵੇਖੋ ਫਤਿਹ ਕਿਵੇਂ ਦਿਆ ਜੇ ਕਰਨ।
ਤੇ ਇਸੇ ਤਰ੍ਹਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਰਹੋ, ਸਾਂਝਾ ਕਰਦੇ ਰਹੋ। ਤੇ ਆਹ ਸਾਡੇ ਦੋ ਕੁ ਸ਼ਰਮੀਲੇ ਬੱਚੇ ਨੇ। ਤੇ ਇਹ ਕੀ ਬਣਦਾ ਪਿਆ ਫਤਿਹ? ਕਿਹੜਾ ਬਲੈਕ ਬੋਰਡ? ਅੱਛਾ, ਇਹ ਬਲੈਕ ਬੋਰਡ ਕਾਹਦੇ ਵਾਸਤੇ? ਪਰ ਕਿੱਲ ਕਿਉਂ ਪੁੱਤ ਠੋਕ ਰਹੇ ਉਹਦੇ ਵਿੱਚ? ਮੇਰੀ ਗੱਲ ਸੁਣ, ਕਿੱਲ ਨਾ ਠੋਕੋ, ਉਹ ਮੈਂ ਤੋਂ ਹੈ ਹੈਂਗਰ ਜਿਹਾ ਮੈਂ ਲਾ ਦਿੰਦਾ ਇੱਥੇ। ਇਹਨੂੰ ਰਹਿਣ ਦਿਓ ਪੁੱਤ, ਇਹ ਦੀਵਾਰ ਹੋ ਜੂਗੀ ਖਰਾਬ ਇਹਦੇ ਨਾਲ। ਠੀਕ ਹੈ। ਅੱਛਾ, ਇਹ ਆਪਣੀ ਮਕੈਨਿਕੀ ਫਤਿਹ ਕਰਦਾ ਰਹਿੰਦਾ ਜੀ।
ਉਹ ਪਾਪਾ ਨੂੰ ਵੇਖ ਕੇ ਕਰਦਾ ਰਹਿੰਦਾ ਨਾ,
ਤੇ ਨਹੀਂ ਪੁੱਤ, ਇਦਾਂ ਦੀਵਾਰ ਆਵੇ ਗਲਤ ਹੋ ਜਾਂਦੀ ਆਵੇ। ਮੈਂ ਜਿਵੇਂ ਆਹ ਲਾਇਆ ਵਾ, ਆਵੇ ਆਹ ਪਿੰਨਾਂ ਲਾਈਆਂ ਹੋਈਆਂ ਨਾ, ਠੀਕ ਹੈ। ਤੇ ਇਸ ਤਰ੍ਹਾਂ ਕੰਮ ਕਰੀਦੇ ਪੁੱਤ, ਇਸ ਤਰ੍ਹਾਂ ਕਿੱਲਾਂ ਨਾਲ ਤੇ ਤੂੰ ਸੀਮਟ ਲਾਈ ਜਾਏਗਾ। ਠੀਕ ਹੈ।
ਨਾਲੇ ਹੱਥ 'ਚ ਵੱਜੇਗਾ ਆਪ।
ਆ ਹੱਥ ਵੱਜੂਗੀ ਪੁੱਤ, ਇਹ ਇਸ ਤਰ੍ਹਾਂ ਹੀ ਕਰਨਾ।
ਇਹ ਸਾਡੀ ਸਮਰੀਨ,
ਇਹ ਸਾਡਾ ਗੁਰਫਤਿਹ ਹੈ ਜੀ, ਇਹ ਕੋਈ 7 ਕੁ ਸਾਲ ਦਾ।
ਇਹ ਸਾਡੀ ਸਮਰੀਨ
ਤੇ ਇਹ ਸਾਡੀ ਬੇਟੀ, ਇਹਦੇ ਸੁੱਖ ਨਾਲ ਮਾਵਾਂ ਧੀਆਂ ਇੱਕੋ ਜਿਹੀਆਂ ਹੋਈਆਂ ਨੇ।
ਮਾਮਾ ਜੀ ਦੀ ਕਈ ਹੋ ਗਿਆ।
ਤੇ ਚਲੋ ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਇੰਸਟਾਗ੍ਰਾਮ 'ਤੇ ਵੀ ਅਸੀਂ ਨਾ ਇੱਕ ਪੇਜ ਬਣਾ ਰਹੇ ਹਾਂ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੇ ਉਸ 'ਤੇ ਵੀ ਜ਼ਰੂਰ ਫੋਲੋ ਕਰਿਓ। ਤੇ ਜੀਂਦੇ ਵਸਦੇ ਰਹੋ, ਰੱਬ ਤੁਹਾਨੂੰ ਖੁਸ਼ੀਆਂ ਬਖਸ਼ੇ।
ਹਾਂਜੀ,
ਤੁਹਾਡਾ ਬਹੁਤ ਬਹੁਤ ਧੰਨਵਾਦ।
ਪਾਣੀ ਸਾਡਾ ਹੋ ਗਿਆ ਗਰਮ।
ਤੇ ਅੱਛਾ, ਰੈਡੀ ਹੋ ਗਿਆ ਵਾ।
ਹਾਂਜੀ,
ਲਓ ਜੀ, ਗਰਮ ਪਾਣੀ ਪਾ ਕੇ ਅਸੀਂ ਲਈ ਜੇ ਦਾਲ ਵਧਾ।
ਇਹਨੂੰ ਹੁਣ 10 ਮਿੰਟ ਰਿੱਝਣ ਦੇਣਾ।
ਹਾਂ, ਹਾਂਜੀ।
ਠੀਕ ਹੈ ਜੀ, ਦਾਲ ਤੁਸੀਂ ਬਣਦੀ ਤੇ ਤਕਰੀਬਨ ਦੇਖ ਹੀ ਲਈ ਹੈ।
ਇਹਨੂੰ ਵਹਿੰਦੇ ਹੋਣਾ ਚਾਹੀਦਾ।
ਤੇ ਵਧਾਉਣਾ ਘਟਾਉਣਾ ਤੁਹਾਡੇ ਹੱਥ ਵੱਸ ਆ, ਜਿਸ ਤਰ੍ਹਾਂ ਮਰਜ਼ੀ ਵਧਾ ਘਟਾ ਸਕਦੇ ਜੀ।
ਆਹੋ, ਕੋਈ ਪਤਲੀ ਵੀ ਖਾਂਦਾ, ਕੋਈ ਸੰਘਣੀ ਵੀ, ਆਪਣੇ ਮਨਪਸੰਦ ਦੀ ਖਾਂਦਾ।
ਹਾਂ, ਠੀਕ ਹੈ ਜੀ, ਮਿਲਦੇ ਆ ਫਿਰ ਨੈਕਸਟ ਵੀਡੀਓ ਤੇ। ਤੇ ਰੱਬ ਤੁਹਾਨੂੰ ਖੁਸ਼ ਰੱਖੇ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।